ਆ ਕਿਵੇਂ ਅੱਜ ਕਹਾੜੀ ਜੀ ਤਿੱਖੀ ਕਰਨ ਲੱਗ ਰਿਹਾ। ਜਪਨਾਮ ਚਾਚਾ ਜੀ।
ਲੈ ਆ ਗਿਆ ਸ਼ਿਕਾਰ ਤਾਂ ਇਹ।
ਚਾਚੀ ਨੀ ਚਾਚੀ।
ਹਾਂ।
ਹੋ ਗਈ ਤਿਆਰ?
ਆਹੋ, ਬਸ ਤਿਆਰ ਹੀ ਆ।
ਚੱਲ ਚੱਲ।
ਚਾਚਾ ਵਗ ਗਿਆ?
ਚਾਚਾ ਤਾਂ ਉਹ ਬੈਠਾ ਕਹਾੜੀ ਤਿੱਖੀ ਕਰਨ ਲੱਗ ਰਿਹਾ ਬਾਹਰ ਚ।
ਉਹ ਤਾਂ ਜਾਮਣਾਂ ਦੀਆਂ ਡਾਲੀਆਂ ਜੀਆਂ ਕਹਿੰਦਾ ਜਵਾਕ ਬਹੁਤ ਝੂਟਦੇ ਆ, ਉਹ ਵੱਢਣੀਆਂ। ਤੂੰ ਮੇਰੀ ਗੱਲ ਸੁਣ, ਖੜ ਜਾ ਦੋ ਮਿੰਟ, ਉਹਨੂੰ ਬਗਲ ਜਾਣ ਦੇ ਇੱਧਰਲੇ ਪਾਸੇ।
ਲੈ ਤੇਰੇ ਵਾਲੀ ਹੱਦ ਆ, ਉਹ ਖਬਰ ਕਦੋਂ ਜਾਊਗਾ, ਬੱਸ ਦਾ ਟਾਈਮ ਹੋਇਆ ਪਿਆ, ਉਧਰੋਂ ਨਛੱਤਰ ਭੜਕਿਆ ਖੜਾ ਉੱਥੇ, ਕਹਿੰਦਾ ਤੁਸੀਂ ਲੇਟ ਹੋਵੋਗੀਆਂ।
ਉਹ ਹੌਲੀ ਬੋਲ, ਜਾ ਲੈਣ ਦੇ, ਕੋਈ ਗੱਲ ਨਹੀਂ।
ਚਾਚੀ ਤੇਰਾ ਤਾਂ ਹਰ ਵਾਰ ਦੇ ਹੀ ਕੁੱਤਖਾਨਾ ਹੁੰਦਾ ਬੜੀ।
ਉਹ ਹੌਲੀ, ਉਹੀ ਗੱਲਾਂ ਕਰੀ ਜਾਂਦੀ ਆ।
ਤੂੰ ਚੱਲ ਚੱਲ, ਲੈ ਹਜੇ ਕੱਪੜੇ ਵੀ ਨਹੀਂ ਪਾਏ ਨੀ, ਬੈਗ 'ਚ ਕਦੋਂ ਪਾਵੇਂਗੀ?
ਬਸ ਆਹ ਤਾਂ ਬੈਗ ਕੋਲ ਆ। ਆਹ ਦੇਖ ਸੂਟ ਸੋਹਣਾ ਲੱਗਦਾ, ਇੱਕ ਆਹ ਸੂਟ ਆ।
ਹਾਂ।
ਆ ਜਿਹੜੇ ਡੇਰੇ ਜਾ ਕੇ ਪਾਉਣੇ ਆ ਪੈਂਟ ਕਮੀਜ਼ ਇਹ ਆ, ਤੇ ਨਾਲ ਜੁੱਤੀ ਆ।
ਹਾਂ।
ਤੇ ਬਸ ਇੱਕ ਸੂਟ ਹੋਰ ਹੈ।
ਤੌਲੀਆ ਪਾ ਲਿਆ? ਤੌਲੀਆ ਆਹੋ ਬਸ ਠੀਕ ਆ, ਤੌਲੀਆ ਜ਼ਰੂਰੀ ਹੁੰਦਾ ਉੱਥੇ, ਕਿਸੇ ਦਾ ਤੌਲੀਆ ਵਰਤਣਾ ਨਹੀਂ ਹੈਗਾ।
ਆ ਪਾ ਲਿਆ ਤੌਲੀਆ ਵੀ। ਇਹ ਫਿਰ ਇਹਦਾ ਕੀ ਕਰਾਂ ਹੁਣ ਮੈਂ?
ਬਈ ਇਹਦਾ ਹੁਣ ਤੂੰ ਦੇਖ ਭਈ, ਆਹ ਤਾਂ ਤੇਰਾ ਸਿਆਪਾ ਹੋਗਾ। ਉਹ ਸਾਡੇ ਬੱਗੜ ਦੀ ਮੌਜ ਆ ਭਾਈ, ਜਿੱਥੇ ਮਰਜ਼ੀ ਵਗ ਜਾ, ਜਮਾ ਨਹੀਂ ਰੋਕ ਟੋਕ ਕਰਦਾ।
ਹੌਲੀ ਬੋਲ ਲੈ, ਚੱਲ ਫਿਰ।
ਸਿਆਪਾ ਹੁਣ ਛੇਤੀ ਚੱਲ, ਬੱਸ ਦਾ ਟਾਈਮ ਹੋ ਰਿਹਾ।
ਓਹੋ ਖੜਤਾ ਜਾ, ਮੈਂ ਤਾਂ ਤੈਨੂੰ ਐ ਕਹਿੰਦੀ ਸੀ,
ਹਾਂ।
ਜਿੰਦੇ ਕੁੰਡੇ ਲਾ ਲਵਾਂ, ਆਪਾਂ ਇੱਧਰ ਦੀ ਨਿਕਲ ਚੱਲੀਏ।
ਜਿੰ ਜਿੰਦੇ ਕੁੰਡਿਆਂ ਨੂੰ ਕੀ ਕਰਨਾਗਾ, ਬਾਹਰ ਚ ਤਾਂ ਬੈਠਾਗਾ, ਕਿਧਰੇ ਨਹੀਂ ਕੁਛ ਹੁੰਦਾ। ਨਾਲੇ ਜਿੱਥੇ ਚੱਲੀ ਆ ਨਾ ਸੱਚੇ ਮਨ ਨਾਲ ਚੱਲ ਤਾਂ ਸਹੀ, ਤੇਰਾ ਰੂਪ ਧਾਰਨ ਕਰਕੇ ਨਾਲ ਤਾਂ ਤੇਰੇ ਘਰ ਦੀ ਰਾਖੀ ਕਰੂ, ਨਾਲੇ ਚਾਚੇ ਨੂੰ ਦਿਖੂ।
ਉਹ ਗੱਲ ਤਾਂ ਤੇਰੀ ਠੀਕ ਹੈ। ਮੈਂ ਤੈਨੂੰ ਐ ਕਹਿੰਦੀ ਸੀ ਵੀ ਉਹ ਤਾਂ ਬਾਹਰ 'ਚ ਬੈਠਾ ਉੱਥੇ, ਆਪਾਂ ਪਿੱਛੇ ਦੀ ਨਿਕਲ ਚੱਲੀਏ।
ਤੂੰ ਚੱਲ ਜਿੱਧਰ ਦੀ ਲੰਘਣਾ ਕਿਰਾ ਲੰਘ, ਬੱਸ ਆਉਣ ਵਾਲੀ ਹੈ, ਜੇ ਬੱਸ ਲੰਘ ਗਈ ਮੁੜ ਕੇ ਬੱਸ ਨਹੀਂ ਮਿਲਣੀ। ਆਹ ਉਹੀ ਪੀਪਾ ਹੀ ਆ।
ਆਹ ਪੰਜੀਰੀ ਵਾਲਾ।
ਚੱਲ ਆ ਜਾ ਕੇ ਭੱਜਾ, ਆ ਪੱਖਾ ਜਿਹਾ ਬੰਦ ਕਰ ਦੇ।
ਕਰਦੀ ਆ।
ਹੈ ਆ ਜਾ ਕੇ ਆ ਚੱਕ ਝੋਲਾ ਜਾ, ਲੰਘ ਲਾ ਕੇ ਛੇਤੀ ਦੇਣੇ ਆ ਨਾ ਜਾਵੇ ਫਿਰ। ਇੱਕ ਤਾਂ ਜੁੱਤੀ ਪਾਉਣ ਨੂੰ ਘੰਟਾ ਲਾਉਂਦੀ ਆ, ਕੱਪੜੇ ਤਾਂ ਚੱਜ ਦੇ ਫੂਕ ਲਾਂਦੀ।
ਲੈ ਨਵਾਂ ਸਮੇਂ ਆਇਆ ਸੂਟ।
ਨਵਾਂ ਸਮਿਆ ਆਗਾ, ਕੋਈ ਕੱਢਿਆ ਕੁੱਢਿਆ ਸਮਿਆ ਲਾਂਦੀ ਉੱਥੇ ਜਿਹੜੇ ਨਿਗਾਹ 'ਚ ਚੜਦੇ ਤਾਂ ਸਹੀ ਵੀ ਹਾਂ ਸੂਟ ਸੋਹਣਾ ਪਾ ਕੇ ਆਈ ਆ। ਲੈ ਹੁਣ ਤੁਰ ਪਾ,
ਉੱਥੇ ਜਾ ਕੇ ਪਾਉਂਗੀ।
ਬਾਹਲਾ ਟਾਈਮ ਲਵਾਉਣੀ ਆ ਚਾਚੀ ਤੂੰ ਤਾਂ ਆਪ। ਆ ਜਾ ਕੇ ਬੋਝ ਕੇ ਤੈਨੂੰ
ਦੇਖ ਤਾਂ ਲੈ ਉਹਨੂੰ।
ਕੀ ਦੇਖਣਾ, ਤੂੰ ਨੰਗਲਾ ਦੇਖਣ ਦੀ ਹੋ ਗਈ। ਆ ਜਾ ਆ ਜਾ ਆ ਜਾ, ਭੱਜ ਕੇ ਆ ਜਾ, ਭੱਜ ਕੇ, ਭੱਜ ਭੱਜ ਭੱਜ, ਆ ਜਾ ਆ ਜਾ, ਭੱਜ ਕੇ ਆ ਜਾ, ਬੋਝ ਕੇ ਤੈਨੂੰ ਟੱਪੀ ਜਪਣਾ, ਧਿਆਨ ਨਾਲ ਧਿਆਨ ਨਾਲ।
ਐਨੇ ਕੰਧਾਂ ਕੋਠੇ ਤਾਂ ਜਵਾਨੀ ਪੈ ਰਹੀ ਨੀ ਟੱਪੇ ਜਿੰਨੇ ਹੁਣ ਟਪਾਈ ਜਾਨੀ ਆ।
ਫਿਰ ਬਈ ਹੁਣ ਤਾਂ ਕੋਈ ਨਾ ਕੋਈ ਹੀਲਾ ਤਾਂ ਕਰਨਾ ਪਊਗਾ। ਆ ਜਾ ਭੱਜਾ ਕੇ ਆ ਜਾ ਆ ਜਾ,
ਪੁੱਤ ਦੀ ਆਈਆਂ ਨਹੀਂ ਹੈਗੀਆਂ ਅੰਦਰੋਂ ਨਿਕਲ ਕੇ ਹੈ, ਸਮਾਂ ਖਾਸਾ ਹੀ ਲਾਤਾ।
ਆ ਜਾ, ਆ ਜਾ ਭੱਜਿਆ।
ਆਜੋ ਆਜੋ ਆਜੋ।
ਆ ਜਾ।
ਇਹ ਸਾਲੇ ਤੁਹਾਡੇ ਵਾਸਤੇ ਤਿੱਖਾ ਕਰਿਆ ਅੱਜ ਮੈਂ ਇਹ। ਜਾਂ ਤਾਂ ਫਿਰ ਟਾਂਡੇ ਵਾਲੀ ਨਹੀਂ, ਜਾਂ ਅੱਜ ਭਾਂਡੇ ਵਾਲੀ ਨਹੀਂ ਹੈਗੀ। ਚੱਲ ਲੰਘੂਗੇ ਦੌਰੋਂ ਦੀ।
ਮੈਂ ਝਾਂਜਰਾਂ ਪਾਈਆਂ ਹੁੰਦੀਆਂ ਨੇ ਹੌਲੀ ਹੌਲੀ।
ਆ ਗਈ, ਤੇਰੇ ਚਾਚੇ ਨੂੰ ਦੇਖਦੀ ਸੀ, ਮੈਂ ਕਿਹਾ ਕਿਤੇ ਦੇਖ ਨਾ ਲਿਆ ਹੋਵੇ।
ਪਤਾ ਨਹੀਂ ਆ ਰਹੀ।
ਨੀ ਆਜੋ ਆਜੋ, ਅੱਧਾ ਡਿੱਕਣ ਲੱਗ ਰਿਹਾ, ਲੰਘ ਇੱਕ ਬੱਸ ਤਾਂ।
ਬਸ ਲੰਘੀ
ਬਾਗਾ ਨਾਂਗੀ
ਸੌਖਾ
ਹਾਂ
ਕਰ ਤਾਂ ਨਿਕਲ ਜਾਣਾ ਤੂੰ।
ਵੇ, ਆਹੀ ਨੀ ਤੁਰਨ ਚਾਈ ਬਾਈ, ਮੈਂ ਕੀ ਕਰਾਂ?
ਉਹ ਉਹ ਤਾਂ ਤੇਰੇ ਸਮਾਗਾ ਵਾ ਬਾਗੀ।
ਬੇ ਤੇਰੇ ਬਾਈ ਨੂੰ ਟਾਲੀ ਗਈ, ਉਹ ਬਾਹਰ ਦੇ ਮੋਹਰੇ ਬੈਠਾ ਸੀ।
ਹੁਣ ਅੱਧਾ ਘੰਟਾ ਨੂੰ ਬੈਠੇ ਰਹੋ, ਅੱਧਾ ਘੰਟਾ।
ਹਾਏ, ਉਦੋਂ ਤੱਕ ਤਾਂ ਉਹ ਆ ਜਾਊਗਾ, ਹੁਣ ਕੀ ਹੋਊਗਾ?
ਹੁਣ ਪੂਰੇ ਤੇ ਮਗਰ ਬਾਈ ਮਿਲੂਗਾ ਤਾਂ ਧੁੱਪੇ ਬੈਠੀਆਂ ਰਹੋ।
ਉਹ ਮੈਂ ਮਰ ਜਾ ਸਿਆਪਾ। ਉੱਤੋਂ ਦੀ ਘਰ ਉੱਤੋਂ ਦੀ ਭਜਾ ਕੇ ਲਈ ਚਰੀ ਵਿੱਚ ਦੀ। ਚਾਚਾ ਬੈਠਾ ਤੇ ਮੂਹਰੇ ਕਹਾੜੀ ਤਿੱਖੀ ਕਰਨ ਲੱਗ ਰਿਹਾ ਸੀ।
ਅੱਜ ਦਾ ਕੋਈ ਕਰਮਾ ਮੱਥੇ ਲੱਗਾ ਹੋਇਆ, ਕੋਈ ਕੰਮ ਨਹੀਂ ਬਣਿਆ, ਕੋਈ ਵੀ ਨਾ ਬਸ ਮਿਲੀ। ਐ ਪਲਾ ਇਕੱਠਾ ਤੜਾ ਲੈਣ ਤੂੰ ਲਾ ਕੇ ਖੱਪੋ ਤੁੱਪਾਂ ਦੀ ਹੈ। ਪੁੱਛਿਆ ਵੀ ਅਨਕਲ ਤੇਰੀ ਅੱਛਾ ਮੈਨੂੰ ਤਾਰ ਜਾਣਾ ਪੁੱਛ ਕਹਿੰਦੇ ਨਾ ਕਰਾਈਆ ਕਾਟੂਨ
ਹਾਏ,
ਬੱਸ ਵੀ ਕਰ ਹੁਣ।
ਬਸ ਕਰਨ ਵਾਲੇ ਫੋਰ
ਬਈ ਆਪਦਾ ਆਪਦਾ ਰੰਡੀ ਰੋਣਾ ਲੈ ਕੇ ਬਹਿ ਜਾਂਦੇ ਤੁਸੀਂ ਤਾਂ ਇੱਥੇ, ਆਪਦਾ ਰੰਡੀ ਰੋਣਾ।
ਹੁਣ ਉਹ ਨਾ ਆ ਕੇ ਖੜ ਜੇ ਉਰੇ।
ਮੈਨੂੰ ਵੀ ਉਹੀ ਸੋਚ ਲੱਗੀ ਹੋਈ ਐ, ਉਹੀ ਜੱਸੀ ਸੋਚ ਲੱਗੀ ਹੋਈ ਪਈ
ਤਾਂ ਹੀ ਤਾਂ ਕੁਛ ਕੋਈ ਕੰਮ ਨਹੀਂ ਬਣਦਾ।
ਮਾੜੀ ਮੋਟੀ ਮਿੰਤਦਾਰੀ ਕਰਕੇ ਆ ਜਾਂਦੀ ਤੂੰ।
ਮੈਨੂੰ। ਕਾਟੋ ਕੀ ਕਰਦੀ, ਤੈਨੂੰ ਪਤਾ ਤਾਂ ਹੈ ਉਹਦੇ ਸੁਭਾਅ ਦਾ।
ਹਾਂ।
ਸੱਚੀ ਆ ਚਾਚੀ ਜਦੋਂ ਕਿਤੇ ਜਾਓ ਸੇਵਾ 'ਚ ਇਹਦੇ ਹੀ ਰੰਡੀ ਰੋਣਾ, ਇਹ ਲੇਟ ਕਰਾ ਕੇ ਧਰਦੀ ਆ।
ਉਹ ਉੱਥੇ ਉੱਥੇ ਡਾਂਸ ਦੂਜੀਆਂ ਭੈਣਾਂ ਮੂਹਰੇ ਹੋ ਜਾਣਗੀਆਂ, ਛੋਟੀ ਬਾਰੀ ਨਹੀਂ ਆਉਂਦੀ।
ਹੋਣਗੇ ਬਈ, ਇਹ ਤਾਂ ਆਪਾਂ ਨੂੰ ਨਹੀਂ ਬਾਰੀ ਮਿਲਦੀ ਬਈ, ਜਿਸ ਹਿਸਾਬ ਦੇ ਇਹਨਾਂ ਦੇ ਹਾਲਾਤ ਨੇ ਤਾਂ ਖੜੇ ਨੇ ਲੈ ਲਓ।
ਉਹ ਕੋਈ ਨਹੀਂ, ਮਨ ਸੱਚਾ ਹੋਣਾ ਚਾਹੀਦਾ, ਸਭ ਕੁਝ ਹੋ ਜਾਊਗਾ।
ਸੁਭਾਅ ਮਨ ਸੱਚਾ।
ਮਣੀ ਸੁੱਤਾ ਰਹਿ ਜੂ ਬੱਲੇ, ਮਣੀ ਸੁੱਤਾ ਰਹਿ ਜੂ ਭੈਣੇ।
ਹਾਂ।
ਕਿੱਧਰ ਛਾਈ ਮਾਈ ਹੋ ਗਈ? ਨਹੀਂ ਸਰਜੀਤਾ, ਸਰਜੀਤਾ, ਸਰਜੀਤਾ।
ਕੀ ਹੋ ਗਿਆ ਬਾਈ? ਕੀ ਦੇਖਦਾ ਹੈ?
ਹੈ?
ਕੀ ਦੇਖਦਾ ਮਾਂ?
ਮੈਂ ਤਾਂ ਸਰਜੀਤ ਨੂੰ ਦੇਖਦਾ।
ਉਹ ਤਾਂ ਉੱਥੇ ਖੜੀਆਂ ਨੇ।
ਨਹੀਂ ਸਰਜੀਤਾ।
ਹੈਲੋ ਬਾਈ, ਉਹ ਤਾਂ ਅੱਡੇ ਤੇ ਖੜੀਆਂ ਨੇ।
ਕਿਹੜਾ ਅੱਡੇ ਦੇ?
ਇੱਕ ਬੱਗੜ ਵਾਲੀ ਆ, ਉੱਥੇ ਖੜੀਆਂ ਨੇ ਅੱਡੇ ਤੇ। ਆ ਆਪਣੇ ਅੱਡੇ।
ਆ ਉੱਥੇ ਖੜੀ ਸੀ। ਮੇਰਾ ਸ਼ਿਕਾਰ ਤਾਂ ਲੰਘ ਗਿਆ ਇੱਥੋਂ।
ਉਹ ਕੀ ਚੱਕਰ ਪੈ ਗਿਆ?
ਉਹ ਫੇਰ ਦੱਸਦਾ, ਸ਼ਿਕਾਰ ਲੰਘ ਗਿਆ ਇੱਥੋਂ।